ਦੋਸਤੋ, ਅੱਜ ਆਪਾਂ ਤੁਹਾਨੂੰ ਅਬੋਹਰ ਤਹਿਸੀਲ ਦਾ ਇੱਕ ਅੱਠ ਏਕੜ ਬਾਗ ਦਿਖਾਉਣ ਜਾ ਰਹੇ ਹਾਂ ਜੀ। ਅੱਠ ਏਕੜ ਟੋਟਲ ਬਾਗ ਹੈ ਜੀ। ਛੇ ਏਕੜ ਕਿੰਨੂ ਦਾ ਬਾਗ ਲੱਗਿਆ ਹੋਇਆ ਔਰ ਦੋ ਏਕੜ ਜ਼ਮੀਨ ਦੇ ਵਿੱਚ ਡੇਜ਼ੀ ਦਾ ਬਾਗ ਲੱਗਿਆ ਹੋਇਆ। ਸਾਢੇ ਚਾਰ ਏਕੜ ਲਿੰਕ ਰੋਡ ਦਾ ਫਰੰਟ ਹੈ ਜੀ। ਅਬੋਹਰ ਤਹਿਸੀਲ ਤੋਂ ਲਗਭਗ ਵੀਹ ਕਿਲੋਮੀਟਰ ਦੀ ਦੂਰੀ ਦੇ ਉੱਪਰ ਇਹ ਰਕਬਾ ਪੈਂਦਾ ਔਰ ਸੀਤੋ ਗੁੰਨੋ ਤਹਿਸੀਲ ਤੋਂ ਲਗਭਗ ਤੇਰ੍ਹਾਂ ਕਿਲੋਮੀਟਰ ਦੀ ਦੂਰੀ ਹੈ ਜੀ। ਢਾਈ ਲੱਖ ਰੁਪਏ ਪ੍ਰਤੀ ਏਕੜ ਬਾਗ ਦਾ ਠੇਕਾ ਦੱਸਿਆ ਜਾ ਰਿਹਾ ਜੀ। ਚਾਲੀ ਲੱਖ ਰੁਪਏ ਪ੍ਰਤੀ ਏਕੜ ਫਾਰਮਰ ਦੁਆਰਾ ਡਿਮਾਂਡ ਰੱਖੀ ਗਈ ਹੈ ਔਰ ਨਹਿਰੀ ਪਾਣੀ ਤੇਰ੍ਹਾਂ ਮਿੰਟ ਪ੍ਰਤੀ ਏਕੜ ਹਰ ਹਫਤੇ ਇਸ ਜ਼ਮੀਨ ਨੂੰ ਲੱਗਦਾ ਜੀ। ਔਰ ਧਰਤੀ ਹੇਠਲਾ ਪਾਣੀ ਇੱਕ ਨੰਬਰ ਹੈ, ਧਰਤੀ ਹੇਠਲਾ ਪਾਣੀ ਇੱਕ ਨੰਬਰ ਹੈ। ਆਸੇ-ਪਾਸੇ ਝੋਨੇ ਵਾਲਾ ਏਰੀਆ ਔਰ ਇਹ ਅੱਠ ਏਕੜ ਬਾਗ ਆਪਾਂ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਡਿਫੈਂਸ ਰੋਡ ਤੋਂ ਢਾਈ ਕਿਲੋਮੀਟਰ ਅੰਦਰ, ਮਲੋਟ ਟੂ ਮਟੀਲੀ ਰੋਡ ਤੋਂ ਲਗਭਗ ਢਾਈ ਕਿਲੋਮੀਟਰ ਅੰਦਰ ਲਿੰਕ ਰੋਡ ਦੇ ਉੱਪਰ ਚਾਰ ਕਿੱਲਿਆਂ ਦਾ ਫਰੰਟ ਹੈ ਔਰ ਅੱਠ ਏਕੜ ਟੋਟਲ ਬਾਗ ਤੁਹਾਡੇ ਸਾਹਮਣੇ ਆਪਾਂ ਅੱਜ ਦਿਖਾ ਰਹੇ ਹਾਂ। ਚਾਲੀ ਲੱਖ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਫਾਰਮਰ ਦੁਆਰਾ ਡਿਮਾਂਡ ਰੱਖੀ ਗਈ ਹੈ। ਬਹੁਤ ਹੀ ਵਧੀਆ ਲੋਕੇਸ਼ਨ ਦੇ ਉੱਪਰ ਇਹ ਅੱਠ ਏਕੜ ਬਾਗ ਹੈ ਜੀ। ਸਾਢੇ ਚਾਰ ਏਕੜ ਲਿੰਕ ਰੋਡ ਦਾ ਫਰੰਟ ਹੈ ਜੀ ਔਰ ਤਕਸੀਮ ਖਾਤੇ ਦਾ ਇਹ ਰਕਬਾ ਹੈ। ਲਾਲ ਮਿੱਟੀ ਦੀ ਟੋਟਲ ਜ਼ਮੀਨ ਆ, ਬਹੁਤ ਹੀ ਵਧੀਆ ਰਕਬਾ ਇਹ। ਫਿਰ ਤੋਂ ਆਪਾਂ ਤੁਹਾਨੂੰ ਦੋਸਤੋ ਰਿਪੀਟ ਕਰ ਦਿੰਦੇ ਹਾਂ, ਅਬੋਹਰ ਤਹਿਸੀਲ ਤੋਂ ਲਗਭਗ ਵੀਹ ਕਿਲੋਮੀਟਰ ਦੀ ਦੂਰੀ ਦੇ ਉੱਪਰ ਔਰ ਸੀਤੋ ਗੁੰਨੋ ਤੋਂ ਲਗਭਗ ਤੇਰ੍ਹਾਂ ਕਿਲੋਮੀਟਰ ਦੀ ਦੂਰੀ ਦੇ ਉੱਪਰ ਇਹ ਅੱਠ ਏਕੜ ਰਕਬਾ ਹੈ ਜੀ। ਟੋਟਲ ਅੱਠ ਏਕੜ ਦੇ ਵਿੱਚ ਬਾਗ ਲੱਗਿਆ ਹੋਇਆ, ਦੋ ਏਕੜ ਡੇਜ਼ੀ ਦਾ ਬਾਗ ਹੈ ਔਰ ਬਾਕੀ ਛੇ ਏਕੜ ਕਿੰਨੂ ਦਾ ਬਾਗ ਲੱਗਿਆ ਹੋਇਆ। ਸਾਢੇ ਚਾਰ ਏਕੜ ਲਿੰਕ ਰੋਡ ਦਾ ਫਰੰਟ ਹੈ, ਧਰਤੀ ਹੇਠਲਾ ਪਾਣੀ ਇੱਕ ਨੰਬਰ ਹੈ ਔਰ ਪੱਚੀ ਫੁੱਟ ਦੇ ਉੱਪਰ ਗਰਾਊਂਡ ਵਾਟਰ ਹੈ ਜੀ। ਪੱਚੀ ਫੁੱਟ ਦੇ ਉੱਪਰ ਧਰਤੀ ਹੇਠਲਾ ਚੋਇਆ ਗਰਾਊਂਡ ਵਾਟਰ ਹੈ। ਢਾਈ ਲੱਖ ਰੁਪਏ ਫਾਰਮਰ ਦੁਆਰਾ ਪ੍ਰਤੀ ਏਕੜ ਜ਼ਮੀਨ ਦਾ ਠੇਕਾ ਬਾਗ ਦਾ ਦੱਸਿਆ ਜਾ ਰਿਹਾ। ਨੜਿਨਵੇਂ ਨੌ ਸੌ ਵੀਹ ਡਬਲ ਜ਼ੀਰੋ ਅੱਠ ਸੌ ਛਿਹੱਤਰ 'ਤੇ ਸੰਪਰਕ ਕਰਕੇ ਇਸ ਰਕਬੇ ਦੀ ਤੁਸੀਂ ਜਾਣਕਾਰੀ ਲੈ ਸਕਦੇ ਹੋ ਦੋਸਤੋ। Maan Dabwali ਪੇਜ ਦੇਖਣ ਵਾਲੇ ਸਾਰੇ ਦੋਸਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਜੁੜੇ ਰਹੋ, ਮਿਹਰਬਾਨੀ।